ਲੰਗਰ ਪਾਣੀ ਛਕਣ ਲੱਗੇ ਹੋਏ ਆ, ਬਹੁਤ ਸਵਾਦ ਬਣਿਆ ਹੋਇਆ, ਧੂੜੇ ਪੱਟ ਕੇ ਰੱਖਤੇ।
ਹੈਂ ਹਲਵਾਈ ਘੈਂਟ ਆ।
ਇੱਕ ਨੰਬਰ, ਇੱਕ ਨੰਬਰ। ਹੂੰ
ਪਹਿਲਾਂ ਪਕੌੜੇ, ਆਪਣੀ ਮਠਿਆਈ ਜਿਹੜੀ ਘਰ ਦੀ ਬਣਾਈ ਹੈ, ਬਹੁਤ ਸਵਾਦ ਆ।
ਹੂੰ ਹੂੰ
ਰਸਗੁੱਲੇ, ਗੁਲਾਬ ਜਾਮਣਾ ਆ ਵੀ, ਲੂਣ ਮਿਰਚ ਬਹੁਤ ਵਧੀਆ ਸਬਜ਼ੀ 'ਚ।
ਬਹੁਤ ਵਧੀਆ।
ਹੂੰ ਨਾਲੇ ਬਰਕਤ ਆ। ਕੀ ਹਾਲ ਹੈ ਛੋਟੇ ਵੀਰ?
ਵਧੀਆ ਬਾਈ, ਵਧੀਆ।
ਅੰਨੇ ਮਿਲ ਕੇ ਜਾਈ ਮੈਨੂੰ ਬਾਅਦ ਚ।
ਠੀਕ ਆ ਬਾਈ, ਵਧੀਆ।
ਦੇਖੀ ਉੱਪਰ
ਦਿਖਾ ਮੈਂ ਸਾਰਾ ਕੁਝ ਦਿਖਾ ਰਹਾ ਘੁੰਮ ਗਏ।
ਹੈਂ? ਹਾਂ ਹਾਂ, ਡੁੱਲੇ ਜਾਣੀ ਉਹ।
ਉਹ ਆਹੀ ਬਣਾ ਜਾਂ ਗੱਲ ਵੀ ਨੀ ਕੋਈ ਕਰਦਾ।
ਪਰ ਦਿਖਾਉਂਦਾ ਤੁਹਾਨੂੰ ਇਹਨੇ।
ਮੈਨੂੰ ਮੈਨੂੰ ਦੇਣਾ ਪਊਗਾ।
ਉਹ ਆ ਗਿਆ ਆਪਣੇ ਕਹਿੰਦਾ ਲਾਈਵ ਰਿਸ਼ਤਾ ਹੋ ਰਿਹਾ, ਮੰਗਣਾ ਹੋ ਰਿਹਾ, ਮੰਗਣਾ ਇਹਦਾ।
ਦਲੀ ਦਾ।
ਜਲੇਬੀਆਂ ਸਪੈਸ਼ਲ ਲਿਆਇਆ ਬਣਾ ਕੇ, ਆਪ ਲਿਆਇਆ ਬਣਾ ਕੇ ਤੇ ਫੜੇ ਲਈ ਆਪੇ ਉਹ ਬਣਾ ਘੁਮਾ- ਘੁਮਾਉਣ ਲੱਗ ਗਿਆ ਆਪੇ।
ਜਲੇਬੀਆਂ ਆਪੇ ਬਣਾ ਕੇ ਲੈ ਆਇਆ।
ਇਹ ਹੁੰਦੀ ਆ ਆਪਣੇ ਪਿਆਰ। ਰੋਟੀ ਖਾ ਲਈ ਦਾ।
ਅੱਜ ਨੇ ਇੱਕ ਗੱਲ ਕਹੀ ਆ, ਕਹਿੰਦਾ ਤੁਹਾਡੇ ਨਾਲ ਮੇਰਾ ਸਪੈਸ਼ਲ ਪ੍ਰੇਮ ਹੈ। ਲਵ you ਯਾਰ ਤੈਨੂੰ।
ਬੰਦਾ ਤਾਂ ਘੈਂਟ ਹੈ। ਜੇ ਸੇਵਾ ਪਾਣੀ ਲਿਆ ਕੇ ਦਿਆ, ਕੌਣ ਕਰਦਾ ਇਹਨਾਂ?
ਹੂੰ
ਇਹੋ ਜਿਹੇ ਬੰਦੇ ਹੁਣ ਵੇਟਰ ਦੀ ਲੋੜ ਨਹੀਂ ਪਵੇ, ਵੇਟਰ ਦਾ ਕੰਮ ਨਹੀਂ ਲੱਗੇ ਸੀ।
ਹੂੰ
ਠੀਕ ਆ ਬਾਈ, ਜਲੇਬੀ ਗਰਮ। ਹਾਂ, ਜਲੇਬੀ ਗਰਮ। ਇਹ ਜਲੇਬੀਆਂ ਸਿੱਧੀਆਂ ਕਦ ਨਹੀਂ
ਚਮਚਾ ਹੀ
ਕਿਵੇਂ? ਮੈਂ ਵੀ ਦੇਖਾਂ ਚੱਕ ਕੇ ਪ੍ਰਸ਼ਾਦਾ, ਮੈਂ ਵੀ ਪ੍ਰਸ਼ਾਦਾ ਚੱਕ ਕੇ ਦੇਖਾਂ।
ਹੋਣੀ ਆ ਹੈ।
ਪਕੌੜੇ। ਲਓ ਜੀ, ਤੁਸੀਂ ਖਾ ਲਈ ਬਾਈ? ਖਾਈ ਬੈਠੇ ਮੁੰਡੇ ਸਾਰੇ।
ਬਹੁਤ ਵਧੀਆ ਵਰਤ ਕਰਨਾ।
ਬੱਲੇ, ਰੋਟੀ ਚੱਲਦੀ
ਹੂੰ।
ਆੜੀ। ਰੋਟੀ ਰੋਟੀ ਖਾਣੇ ਕਿ
ਇਹ ਪ੍ਰਸ਼ਾਦਾ ਛਕ ਰਿਹਾ ਕਿ ਵੀਰ ਜੀ ਪ੍ਰਸ਼ਾਦਾ ਛਕਦੇ ਆ।
ਖਾ ਲੈਣ ਦਿਓ।
ਚੱਲ ਰਿਹਾ ਬਾਈ ਪ੍ਰਸ਼ਾਦੇ ਦਾ ਕੰਮ।
ਹੂੰ।
ਅੱਛਾ।
ਫੇਵਰਟ ਸਬਜ਼ੀ ਮੁੰਡੇ ਦੀ ਪਨੀਰ।
ਹਾਂ।
ਪਨੀਰ ਕੱਢ ਕੇ ਖਾ ਰਿਹਾ। ਅੱਛਾ,
ਰਾਜੂ ਬਾਈ ਤੋਰੇ ਯਾਰ।
ਲੰਘ ਗਿਆ।
ਹੂੰ।
ਲੋ ਵੀ, ਫੇਰ ਜਲੇਬੀਆਂ ਕੋਲ ਆ ਗਏ।
ਬਹੁਤ ਦਿੱਲੀ ਲਿਆ ਗਰਮ ਗਰਮ।
ਹੋਰ ਹੂੰ।
ਮੁੰਡਾ ਸੋਹਣੀ ਨਹੀਂ ਆਈਫੋਨ ਵਰਗਾ, ਜਣੀ ਖਣੀ ਨਾਲ ਨਹੀਂ ਅਟੈਚ ਹੁੰਦਾ ਇਹ, ਤੇ ਸਾਡੇ ਨਾਲ ਅਟੈਚ ਹੋਇਆ ਅੱਜ।
ਹੂੰ।
ਵੀਜ਼ਾ ਵੀ ਸਿੱਧਾ ਕੈਨੇਡਾ ਦੇ ਲੱਗੂ ਪਤਾ।
ਹੋਰ ਰੋਟੀ ਸਿਖਾਉਣ ਲੱਗੇ ਹੋਇਆ ਪੰਮੂ ਨੂੰ।
ਤੇ ਤੇਰਾ ਹੈ। ਹੋਰ ਕਿੱਥੇ ਗਿਆ ਹਾਲ?
ਹੂੰ।
ਦਿੱਲੀ ਚੱਕ ਦੇ ਨੂੰ।
ਆਖਰੀ ਰਹਿ ਗਿਆ ਪੀਸ।
ਕਿੰਨਾ ਕੁ ਇਹਦੇ ਵਿੱਚ ਗਿਆ?
ਹੋਰ ਜੱਟ, ਖਾ ਲਈ ਰੋਟੀ? ਚਾਹ ਚੱਲ ਪਈ ਚਾਹ। ਮੈਂ ਵੀ ਸੰਧਾਰਾ ਲੈ ਕੇ ਆ ਗਿਆ।
ਹਾਂ, ਸੰਧਾਰਾ ਲੈ ਕੇ ਆ ਗਏ ਤੇਰੀ ਮਾਂ ਦਾ।
ਇੱਕ
ਬਲਜਿੰਦਰ ਕਿੱਥੇ ਹੈ? ਆਹੋ, ਉੱਥੇ ਬੈਠਾ ਹੁੰਦਾ।
ਅੰਦਰ ਚਾਹ ਚੱਲਦੀ। ਚਾਹ ਦੇ ਵੀ ਚਾਹ। ਲੈ ਵੀ ਇੱਧਰ ਹਲਵਾਈਆਂ ਕੋਲ ਆਏ। ਚਾਹ ਬਣਾਉਣ ਲੱਗੇ ਜੀ? ਚਾਹ ਵਾਲਾ। ਅੱਛਾ ਜੀ, ਚਾਹ ਕਰੇ ਗਰਮ ਮੜੀ ਜੀ। ਉੱਪਰ ਮੰਗਵਾਉਂਦੇ, ਉੱਪਰ ਉਹ ਲੈ ਕੇ ਆਉਣ ਲੱਗੇ। ਆ ਵੀ ਸਾਡਾ ਮਿਸਤਰੀ ਵੀ ਆ ਗਿਆ ਉੱਧਰ, ਸਪੈਸ਼ਲ ਬੁਲਾਇਆ। ਆ ਜਾਓ ਜੀ, ਆ ਜਾਓ।
ਮੈਂ ਤਾਂ ਆਪ ਇਹਨੂੰ ਦੀਦੀ ਨੂੰ ਕਰਦੀ ਆ, ਮੈਂ ਕਿਹਾ ਬੀਜੀ ਦੇਗਾ ਤੈਨੂੰ। ਨਾ ਨਾ, ਇਹ ਆਓ, ਇਹ ਰਾਤ ਨੂੰ ਦੱਸਦੀ ਤੇ ਮਾਸੀ ਨੂੰ। ਆਹ ਆਹ ਇੱਕ ਦੋ ਇਹ ਦੋ
ਆ ਲੈ ਲਓ ਦੀ।
ਇਹ ਕਰਦੀ ਆ ਮੰਜੇ। ਆਹ ਮੰਜੇ ਕਰੂੰਗੀ। ਇਹ ਜਾਗੋ ਫੇ ਕਹਿੰਦੀ ਨਹੀਂ ਤਾਂ ਜੈਸਮੀਨ ਦੀ ਮਾਸੀ ਵੀ ਮੰਜੇ ਕਹਿੰਦੇ ਮਾਰ।
ਹਾਂ।
ਕੌਣ ਬੁਲਾ ਰਿਹਾ? ਹਰਮਨ ਤੇਰਾ ਫੋਨ ਨਹੀਂ ਹੋਊਗਾ। ਤੂੰ ਤੂੰ ਖੜੀ ਹੋ ਜਾ, ਤੂੰ ਤਾਂ ਵੀਡੀਓ ਬਣਾ ਲੈ। ਮੈਂ ਲਾਵਾ ਇੱਕ ਜਣੀ ਦੇ।
ਆ ਜਾ ਹਰਮਨ ਦੇ ਦੇ, ਹਰਮਨ ਤੂੰ ਇੱਧਰ ਹੈ। ਮੈਂ ਹੱਸਦੀ, ਇਹ ਰਾਤ ਕਹਿੰਦਾ ਨਿੰਮਾ, ਇਹ ਇਹ ਰਾਤ ਨਿੰਮਾ ਕਹਿੰਦਾ ਜਾਗੋ ਲੈ ਕੇ ਆਉਣੀ ਹੈ। ਹੈ ਅਮਨੇ, ਕਹਿੰਦਾ ਕਿਤੇ ਰਾਤ ਨੂੰ ਮੇਰਾ ਮਿੰਜਾ ਹੀ ਨਾ ਉਲਟਾ ਦਿਓ।
ਦੋਨੋਂ ਕਹਿੰਦੇ ਜੋ
ਨਿੰਮਾ ਕਹਿੰਦਾ ਕਹਿੰਦਾ
ਮੇਰੇ ਤਾਂ ਪੱਕਾ ਉੱਠਣਾ ਹੈ।
ਹਾਂ ਹੈ ਅਮਨੇ, ਨੱਠ ਕੇ ਜਾ ਕੇ ਮਿੰਜਾ ਉਲਟਾ ਦਿਓ ਉਹਦਾ।
ਨਹੀਂ।
ਕਾਹਦੇ ਉਲਟਾਉਣਾ ਏ?
ਮੇਰੀ ਗੱਲ ਸੁਣ, ਮੈਂ ਨਾ ਰੋਪੜ ਚੱਲਣਾ ਪੰਦਰਾਂ ਮਿੰਟ।
ਚੱਲਦੇ, ਮੈਂ ਵੀਡੀਓ ਬਣਾਉਣੀ ਪੰਜ ਮਿੰਟ ਤੇ ਜਰੇ ਚੱਲਦੇ।
ਇਹ ਕਹਿੰਦਾ ਪਹਿਲਾਂ ਦੋ ਗੇੜੇ ਦੇ ਕੇ ਦਿਖਾ ਨੱਚ।
ਚਲੋ।
ਚੱਲ ਪਹਿਲਾਂ ਨੱਚ ਤੂੰ।
ਤੇਰਾ ਦੋ ਮਿੰਟ ਦੀ ਵੀਡੀਓ ਫਿਰ ਜਰੇ।
ਲੰਬੇ ਲੋਟ ਬਣਾ।
ਪੰਜ ਮਿੰਟ ਬਾਅਦ ਫੜ ਕੇ ਪਾ ਕੇ ਦੇਖ ਕੇ ਜਿਹਨੇ ਲੈ ਆਉਣਾ।
ਮੈਂ ਤੈਨੂੰ ਦੇਖਦੀ ਫਿਰ ਮੈਂ ਕੱਦੀ ਕਹੀ ਜਾਂਦੀ ਖੇਤਾਂ ਚੱਲੀ, ਖੇਤਾਂ ਚੱਲੀ, ਤੂੰ ਵੀ।
ਮੈਂ
ਲੈ
ਤੇਰੇ ਨਾਲ ਨੱਚਦੇ ਨੂੰ ਇਹਨੂੰ ਸੰਗ ਲੱਗਦੀ ਤੀ।
ਉਹ ਹੋਰ ਰੋਪੜ ਜਾਣਾ ਉਹਨੇ।
ਮੈਂ ਤਾਂ ਆਪਣੇ ਘਰ ਵਾਲੇ ਨੂੰ ਇਹ ਲੈ ਜੂੰਗੀ ਭਾਈ, ਤੁਸੀਂ ਉਹ ਨੱਚ ਲਓ। ਹਾਂ, ਗੱਲਾਂ ਦੇਖ ਲਾ। ਮੈਂ ਕਿਸੇ ਤੋਂ ਡਰਦੀ ਨਹੀਂ ਹੈਗੀ, ਮੈਂ ਡਰਦੀ ਨਹੀਂ ਕਿਸੇ ਤੋਂ, ਇਹਨੂੰ ਦੱਸ ਦੇ।
ਇਹ ਦੋਹੇ ਨੱਚ ਲਓ, ਮੈਂ ਦੋਹੇ ਕਹਿੰਦੀ।
ਇਹ ਕਹਿੰਦੀ ਜ਼ੋਰ ਨਾਲ ਪਹਿਲਾਂ ਨੱਚ ਤੈਨੂੰ ਤਾਂ ਭੇਜੂੰਗੀ ਰੋਪੜ ਨੂੰ। ਮੈਂ ਕਿਹਾ ਮੈਂ ਆਪਣੇ ਭਾਈ ਘਰ ਵਾਲੇ ਨੂੰ ਮੈਂ ਲੈ ਜਾਣਾ, ਆਪੇ ਨੱਚ ਲਓ।
ਠੀਕ ਹੈ, ਠੀਕ ਹੈ ਗੱਲ ਦੀ। ਮੈਂ ਤਾਂ ਬੋਲੀ ਪਾਈ ਸੀ, ਉਹਨਾਂ ਨੇ ਉੱਠੇ ਗਈ।
ਉਹਨਾਂ ਦੀ ਬਣਾ ਲਾ ਤਾਂ ਖੇਲਦੇ ਨੇ।
ਤੇਰੇ ਕਬਾਟ ਜਗ੍ਹਾ ਬੜੇ ਤੇਰੇ ਕਬਾਟ, ਤੇਰੇ ਕਬਾਟ ਚਲਾ ਸਾਈਡ ਦੇ।
ਭੇਜੀ ਪਈ ਆ ਉਹਦੇ ਕੋਲ ਟਕਾ ਦੇ। ਚਲੋ ਜੀ।
ਆ ਜਾ, ਸੜ ਦੇ ਤੇ ਚਕਾਓ।
ਚੱਕ ਪਿੱਗੀ ਚਕਾਈ ਤੇ ਉਹਨੂੰ ਦਿਲ ਕੀ ਚਕਾਈ ਤੀ।
ਚਲੋ।
ਭਾਬੀ ਜੀ, ਭਾਬੀ ਜੀ, ਭਾਬੀ ਜੀ।
ਸਾਰੇ ਕਦੇ ਕੋਲ ਪਾ ਦੇ।
ਦੇਖ ਦੇਖ ਕੱਢੇ ਉਹਨੇ। ਉਹ ਦੱਸ ਤੇ ਆਏ।
ਇਹ ਟਾਈਮ ਕਿੰਨਾ ਹੋ ਗਿਆ?
ਤੇਰਾ
ਰੋਟੀ ਭੁੱਖ ਨਾ ਕੱਲ ਟਿੱਕੇ ਲਾਏ ਨਾ।
ਸਤਿ ਸ਼੍ਰੀ ਅਕਾਲ ਜੀ।
ਵੈਸੇ ਖੜੀ ਨਹੀਂ ਕੋਈ ਪੁਰਾਣੀ ਗੱਡੀ ਤੇ।
ਆਏ ਲੋ ਬਈ, ਡੋਲੂ ਲੈ ਕੇ ਆ ਗਏ।
ਇਸ ਤਾਂ ਵਧਾ ਲਾ।
ਆਲੀਏ ਭਾਬੀ ਕੋ ਪਵਾ ਲੈ।
ਹਾਲੇ ਐ ਚ ਪਾ ਕੇ ਇਕੱਠ ਲੱਗਿਆ ਹੋਇਆ ਉਰੇ ਪੂਰਾ।
ਤਾਂ ਨੰਬਰ ਵਨ ਹੋਈ ਬੈਠੀ। ਚੱਲ ਜਸਵੀਰ ਕੋਲ ਚੱਲੀ ਵੀ ਸਾਨੂੰ ਸੂਟ ਦੇ, ਸਾਡਾ ਸੂਟ ਖਰਾਬ ਹੋ ਗਿਆ। ਚੱਲ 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 ਚੱਲ, ਮੈਂ ਕਹਣਾ ਤੇਰੀ ਬਹੂ ਨੂੰ ਆ ਦੇ ਲੋਕ ਹੋਰ ਤਾਂ ਹੀ ਰੋਟੀ ਤੇ ਖੜੀ ਜਾ ਕੇ ਆ ਮੇਰੇ ਕੋਲ ਵੀ ਡੋਲ।
ਕਿਆ ਕੁਝ ਪਾਉਂਦੇ ਉਹਦੇ ਵਿੱਚ?
ਅੱਜ ਜਿਹੜੇ ਪਹਿਲੀ ਵਾਰ ਪਾ ਕੇ ਆਈ ਸੀ ਮੈਂ।
ਓਹੋ, ਨਜ਼ਰ ਤਾਂ ਹੀ ਨਜ਼ਰ ਲੱਗ ਗਈ।
ਫੇਰ ਇਹਨੂੰ ਬੇੜ ਚ ਖੜਾ ਕੇ ਮਿੱਟੀ ਮਿੱਟੀ ਚੱਕ ਕੇ ਇਹਦੀ ਪੈਰਾਂ ਦੀ ਚੱਕਦੀ ਐ।
ਵਾਧੂ ਮਿੱਟੀ ਪਈ ਸਾਡੇ ਉੱਧਰ।
ਇਹ ਜਸਵੀਰ ਉੱਤੇ ਖੜੀ, ਤੇਰੀ ਮਿੱਟੀ ਚੱਕ ਕੇ ਆਈ ਸੁਆਹ ਫੁੱਕਣੀ ਨਜ਼ਰ। ਮੇਰੀ ਮੇਰੀ ਨਜ਼ਰ। ਮੈਂ ਤਾਂ ਜਸਵੀਰ ਜਾਊਂਗੀ, ਜਸਵੀਰ ਤੇਰੇ ਘਰ ਵਾਲੇ ਮੇਰਾ ਸੂਟ ਖਰਾਬ ਕਰ। ਚੱਲ ਚੱਲੀਏ, ਚੱਲ ਚੱਲ।
ਘਰ ਜਾ ਕੇ ਕੰਪਲੀਟ ਕਰ ਦੋ।
ਕੰਪਲੀਟ ਕਰੂੰਗੀ। ਹਾਂ, ਮੈਂ ਵੀ ਕਰੂੰਗੀ। ਬਾਈ ਢੱਕਣੇ ਖੋਲ ਹੱਥ ਬੰਨੇ ਇੱਕ ਮਿੰਟ, ਮੈਂ ਤਾਂ ਖੜੀ ਆ, ਮੈਂ ਕਿਹਾ ਅੰਦਰ ਖਾਲੀ।
ਬੱਲੇ, ਆ ਲਈ ਦੋ ਡੋਲੂ ਹੋਰ ਆ ਗਏ।
ਆ ਲੋ ਪੈਸੇ ਵੀ ਕੱਢੇ ਨੇ, ਦੇਖ ਵੀ ਲੈ।
ਪੈਸੇ ਵੀ ਆ।
ਇਹ ਤਾਂ ਚੀਨੀ ਆ ਪੂਰੇ ਪੈਸੇ ਹੱਥਾਂ 'ਚ ਫੜਾਈ ਜਾਂਦੀ ਅਗਲੀ।
ਹਾਂ, ਚਲ ਪੈਸੇ ਆਪਾਂ ਜੇਬ 'ਚ ਪਾ ਲੈਣੇ।
ਹਾਂ। ਆ ਕਿਹਦੀ ਆ ਪਈ ਵੀ ਦੇਖ ਲੈ।
ਬੱਲੇ, ਕਿੰਨੀ ਕੁ ਹੈ?
ਇਹਦੇ ਢੱਕਣ ਦੋ ਜੀ। ਆ ਬੜੇ ਖੁੱਲੇ ਚ ਬਿਠਾ ਲੈ।
ਇਹ ਇਹਦਾ ਨਹੀਂ ਹੈਗਾ।
ਇਹਦਾ ਕਿੱਥੇ ਫਿਰ?
ਬੱਲੇ, ਜਲੇਬੀਆਂ, ਲੱਡੂ ਸਾਰਾ ਕੁਝ ਪਿਆ ਉਰੇ।
ਹਾਂ ਹਾਂ, ਚਲੋ ਦੋ ਜਲੇਬੀਆਂ ਚੱਕ।
ਨਾਲ ਦੀ ਨਾਲ ਸਪਲਾਈ।
ਇੱਥੇ ਤਾਂ ਉਹਲੇ ਜਿਹੇ ਬੈਠਾ ਹੈ।
ਬਾਈ ਬੋਂਦਲੇ ਪਏ ਨੇ।
ਹਾਂ, ਲੈ ਪਾ ਤੰਗ ਜਗ੍ਹਾ 'ਤੇ ਬੈਠੀ ਹੈ। ਹਾਂ, ਤੰਗ ਜਗ੍ਹਾ।
ਆ ਫਰਿੱਜ ਕਾ ਸਿਖਾਓ, ਚਲੋ ਦੋ ਜਾਣੇ।
ਬਾਹਰ ਲੰਘਣੇ ਜਗ੍ਹਾ ਨਹੀਂ ਸੀ ਰਾਣੀ, ਉਰੇ ਤਾਂ ਲੰਘਣੇ ਜਗ੍ਹਾ ਨਹੀਂ ਸੀ ਰਾਣੀ। ਗੱਲਾਂ ਨਾ ਮਾਰ, ਬਾਹਰ ਚੱਲ ਡੋਲੂ ਲੈ ਆ ਜਾ। ਮੈਂ ਪੁੱਛ ਲੈ, ਮੈਂ ਕਿਹਾ ਖਾਇਆ ਦੱਸ ਦੇ ਕਿ ਕਿਆ ਹੋਇਆ ਏ। ਕਹਿੰਦੀ ਬਾਹਰ ਚਲੋ। ਬਹੂ ਕਹਿੰਦੀ ਜੇ ਇੱਕ ਖੁਰਮਾ ਕਿਸੇ ਨੂੰ ਘੱਟ ਗਿਆ ਤੇਰੀ ਖੈਰ ਨਹੀਂ, ਜੇ ਇੱਕ ਵੱਧ ਪੈ ਗਿਆ ਤੇਰੀ ਖੈਰ ਨਹੀਂ। ਐ ਨਹੀਂ ਕਿਹਾ ਉਹਨਾਂ ਨੇ ਖੈਰ ਨਹੀਂ, ਉਹਨਾਂ ਨੇ ਖੁੱਲੇ ਪਾਓ, ਖੁੱਲੇ ਪਾਓ ਖੁੱਲੇ ਖੁੱਲੇ ਖੁੱਲੇ।
ਕਿਸੇ ਨੂੰ ਤੰਗ ਨਹੀਂ ਰੱਖਣਾ।
ਘੱਟ ਨਹੀਂ ਪਾਉਣੇ ਹੈਗੇ।
ਕਿੰਨੀ ਵਾਰ ਕਹਿ ਲਿਆ ਹਰਜੀਤ।
ਬੱਲੇ ਬੱਲੇ, ਬਾਹਰ ਦਾ ਪੂਰਾ ਮੇਲਾ ਹੀ ਲੱਗਿਆ ਹੋਇਆ ਭਰ ਭਰ ਕੇ। ਮੇਲਾ ਲੱਗਿਆ ਹੋਇਆ ਬਾਹਰ ਦਾ।
ਮੰਜੇ ਦਾ।
ਮੈਂ ਕਿਹਾ ਬਹੁਤ ਚਿਰ ਬਾਅਦ ਦੇਖਿਆ, ਮੈਂ ਕਿਹਾ ਪਿੰਡ ਦਾ ਵਿਆਹ।
ਪਿੰਡ ਦਾ ਵਿਆਹ, ਪੂਰੀ ਰੌਣਕਾਂ ਦੇਖੋ, ਆ ਦੇਖੋ।
ਹੈ ਇੰਨਾ ਗਾ ਮੈਂ ਤਾਂ ਸਾਈਡ ਕਹਿੰਦਾ ਮੇਰੇ ਤਾਂ ਸਿਰ ਜਾ ਗਿਆ ਦੁਕਾਨ।
ਪਰੀ ਮਹਿੰਦੀ ਲਵਾਉਣ ਲੱਗੀ ਵਾ ਜੇ ਨੂਰ ਵੀ, ਨੂਰ ਵੀ, ਪਰੀ ਵੀ।
ਕਿੱਥੇ ਕਿੱਥੇ ਲਾਉਂਦੇ? ਅੱਛਾ, ਪਰੀ ਆ ਮਹਿੰਦੀ ਲਵਾ ਰਹੀ। ਕਿੱਥੇ?
ਨੂਰ ਦੇਖ,
ਉਹ ਹੱਥ ਦਿਖਾਈ। ਦੂਰ ਰੋਡ ਘੁਮਾਏ।
ਝੋਲਾ ਚੜ ਜੂਗੀ।
ਨੂਰ ਦੇ ਦੇਖ ਬਾਹਰ ਜਾ ਕੇ।
ਮੂੰਹ ਨੂੰ ਲਾ ਕੇ ਦੇਖੀ, ਚੜਦੀ ਆ।
ਆ ਦੇ ਕਾਈ।
ਨੋ ਨੂਰ ਲੱਗੀ।
ਨੂਰ ਦੇਖ ਬਾਹਰ ਬੈਠੀ।
ਦਿਖਾਈ ਮਹਿੰਦੀ। ਲੈ ਦੂਏ ਸਾਈਡ ਘਰੇ ਚੜਾਈ ਵੀ ਦੀ ਹੈ।
ਮੈਂ ਲਾਈ।
ਤੈਂ ਲਈ ਤੇਰੇ ਦਿਖਾਈ। ਲੈ ਤੇਰੀ ਵੀ ਚੜ ਗਈ।
ਪਿੱਛੇ ਮੈਂ ਘੱਟੇ ਘੱਟ ਲਵਾਈ ਸੀ, ਮੈਮ ਨੇ ਮਨਾ ਕਰਿਆ ਤਾਂ ਮੈਂ ਫਿਰ ਵੀ ਲਵਾ ਲਈ ਥੋੜੀ।
ਕੋਈ ਨਹੀਂ, ਮੇਰਾ ਨਾਮ ਲੈ ਦੀ।
ਮੈਂ ਕਿਹਾ ਆਪਾਂ ਇਹਨੂੰ ਕੁਰਸੀ ਦੇ ਪਲਾਸਟਿਕ ਦੀ ਕੱਢ ਕੇ ਉਹਦੇ ਪਰ ਚਾਹ ਰਖਾ, ਚਾਹ ਦਾ ਕੋਈ ਡੋਲ ਦੂੰਗਾ। ਪਲਾਸਟਿਕ ਦੀ ਕੁਰਸੀ ਦੇ ਤੇਰਾ।
ਦੇਖ ਦੇ ਦੇ ਕੱਢ ਕੇ।
ਇੱਧਰ ਰੱਖਣੀ ਚਾਹ ਬਈ।
ਨਾ ਬਾਹਰ ਰੱਖ ਦੇ, ਇੱਥੇ ਰੱਖਣੀ ਤੇ ਚੱਕੋ, ਪੀਓ ਚਾਹ ਆਪਣੀ ਟੌਰ ਨਾਲ। ਆਹ ਕੰਮ ਨਿਬੜਿਆ। ਠੀਕ ਆ, ਹੁਣ ਖੁਸ਼ ਹੈ? ਏ ਉਹ ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਫੇਰ ਫੇਰ ਦੂਈ ਵਾਰ ਲਾ।
ਓ ਇੱਧਰ ਚਾਹ ਕੇਤਲੀ ਵੀ ਲਿਆਉਂਦੀ ਬਾਹਰ।
ਹਾਂ, ਮੈਂ ਤਾਂ ਆਪ ਕਹਿੰਦੀ ਕੇਤਲੀ ਵਾਲੀ ਠੀਕ ਤੀ, ਪਾਉਣੇ ਦਾ ਬਾਰ ਬਾਰ ਸਿਸਟਮ।
ਭਲਾ ਮੰਗਾ ਲਓ, ਫੇਰ ਕੇਤਲੀ ਰੱਖ ਦੂੰਗੇ।
ਇਹ ਜ਼ਿਆਦਾ ਜਣੀਆਂ ਮਾਜਾ ਫੜਦੀਆਂ, ਦੋ ਕੁ ਜਣੀਆਂ ਨੂੰ ਮਾਜਾ ਫੜਨਾ ਚਾਹੀਦਾ, ਦੋ ਜਣੀਆਂ।
ਹਾਂਜੀ,
ਹਟ ਜਾ, ਇਹਨੂੰ ਉਹ ਦੇ ਆ ਕੁਛ ਦੋ ਮੈਂ ਤੈਨੂੰ।
ਉਹ ਬੜਾ ਦੋ ਡੋਂਗਾ ਲੱਡੂ ਲਿਆ ਕਰ ਲਿਆ ਮੈਂ ਪੂਰਾ।
ਲਿਓ।
ਚਲ ਚਲੋ ਜੀ, ਆ ਜਾਓ। ਆ ਵੀ ਲੱਡੂ ਲੱਡੂ ਕਰ ਦੇਣੇ ਆ। ਫੜੀ ਬਈ ਤੁਹਾਨੂੰ ਖਜ਼ਾਨਾ ਦੱਸਦੇ ਨੂੰ ਕਿੱਥੇ ਪਿਆ ਖਜ਼ਾਨਾ। ਆਹ ਕਮਰੇ 'ਚ ਪਿਆ ਖਜ਼ਾਨਾ ਆਹ ਕਮਰੇ 'ਚ। ਲੈ ਵੀ ਲੱਡੂ, ਲੱਡੂਆਂ ਲੱਗਿਆ ਭੰਡਾਰ ਪੂਰਾ। ਦਸ ਕਿੰਨੇ ਕਿਲੋ ਚਾਹੀਦੇ
ਉਹਨੂੰ ਜੀ ਇੱਕ ਕਿਲੋ, ਇੱਕ ਕਿਲੋ।
ਹੈ? ਇੱਕ ਕਿਲੋ। ਲੈ ਵੀ ਹੋ ਗਏ ਇੱਕ ਕਿਲੋ। ਖੁੱਲੇ ਹੀ ਚੱਲਣੇ ਉਰੇ ਖੁੱਲੇ। ਹੋਰ ਐਟਮਾਂ ਦੇ ਲਓ।
ਆ ਕਿਆ ਹੈ?
ਹੈਂ, ਇਹ ਬਰਫੀ ਕੱਲ ਵਾਸਤੇ।
ਬਰਫੀ ਆ ਗਏ, ਖੁਰਮੇ।
ਇਹ ਖੁਰਮੇ ਪਏ ਆ।
ਉਰੇ ਵੀ ਖੁਰਮੇ ਆ ਗਏ, ਰੰਗ ਬਰੰਗੇ ਖੁਰਮੇ ਆ ਗਏ। ਬਾਕੀ ਉਰੇ ਲਿਫਾਫੇ ਭਰੇ ਹੋਏ ਨੇ।
ਹੂੰ
ਢੋਲ ਪੂਰਾ ਤਿਆਰ ਹੈ ਇਹ।
ਹੂੰ ਲੈ ਬਈ ਲੱਗੀ ਡੀਸੀ, ਚੱਲੀ ਉੱਪਰ।
ਲੋ ਬਈ, ਚਲੋ ਜੀ,
ਆ ਜਾ ਫਿਰ ਮਗਰ ਮਗਰ।
ਲਾ ਦੋ ਲੋ ਸ਼ਾਹੀ ਖਜ਼ਾਨੇ ਨੂੰ।
ਦੇਖੀ ਦੇਖੀ।
ਬਈ ਹੁਣ ਮਾਸੀ ਆ ਗਏ। ਚਲੋ ਜੀ ਚਲੋ।
ਇਹਨੂੰ ਕੌਣ ਮਿਲੂਗਾ ਇੱਧਰ?
ਤੂੰ ਵੀ ਬੁਲਾ ਵਾੜੀ।
ਕਹਿੰਦੀ ਯਾਰ ਬੁਲਾਈ ਦਾ ਹੁੰਦਾ।
ਨੀਂਦ ਆਉਂਦੀ ਹੈ।
ਸਤਿ ਸ੍ਰੀ ਅਕਾਲ। ਹੈਂ, ਤੇਰੇ ਭੰਗੜਾ ਪੈਣ ਵੀ ਲੱਗ ਗਿਆ।
ਉਹ ਅੰਦਰ ਉਧਰ ਹੋਰ ਇੱਕ ਅੰਦਰ।
ਤੇਰੇ ਵਾਸਤੇ ਦੋ ਥਾਲ ਭਰ ਕੇ ਖੜ ਗਈ।
ਫੇਰ ਕੇ ਮੂੰਹ ਦੀ ਬਣਾ ਲੈਂਦੇ ਲੈ।
ਪਹਿਲਾਂ ਮੈਨੂੰ ਆਏ ਦੱਸੋ, ਚਾਹ ਪੀਣੀ, ਰੋਟੀ ਖਾਣੀ, ਕਿਆ ਖਾਣਾ? ਇਹ ਦੱਸ ਮਾਸੀ, ਕਿਆ ਖਾਣਾ?
ਨਹੀਂ, ਮੈਂ ਕੁਝ ਨਹੀਂ ਖਾਣਾ। ਮੈਂ ਗਈ ਇਹ ਮੈਂ ਗਈ, ਮੈਂ ਟੋਪੀ ਲੱਭ ਜਾਂਦੀ ਕਿਤੇ ਉਹ ਪਈ ਹੈ।
ਬਸ ਹੀ ਆਈ।
ਤੂੰ ਵੀ ਚੱਲ ਜਾ ਇੱਧਰ।
ਉਹ ਬਣਾਉਂਦੇ।
ਜਾ ਜਾ।
ਬਈ ਮਨਪ੍ਰੀਤ ਆਪਦਾ ਖਾਂਦੀ ਦੁੱਧ ਮਲਾਈਆਂ, ਵੀਰ ਤੈਨੂੰ ਦੰਦੀ ਖੱਟੀ ਲੱਸੀ। ਹਾਏ ਤੂੰ ਹੀ ਰਹਿ ਗਈ ਬੋਲੀ ਤਾਂ ਤੇਰੇ ਤੇ ਵੀ ਚੱਲ ਬੜੇ ਬੋਲ। ਦੰਦੀ ਖੱਟੀ ਲੱਸੀ, ਹਾਏ ਸ਼ਾਮ ਨੂੰ ਵੀ ਨੱਚਣਾ ਮੈਂ ਬਈ।
ਆ ਕੇ ਲੜ ਗਈ ਲੱਸੀ ਖਾ ਗਈ।
ਕੇਲੇ ਪਿੰਡੇ ਮੁੰਡਿਆਂ ਨਾਲ ਗੁੱਲੀ ਡੰਡਾ ਖੇਲੇ ਪਿੰਡੇ ਮੁੰਡਿਆਂ ਨਾਲ ਗੁੱਲੀ ਡੰਡਾ ਖੇਲੇ। ਲਾੜੇ ਆਏ ਹੱਥ ਵਿੱਚ ਟੁੱਟੀ ਜੁੱਤੀ ਮੁੰਡਿਆਂ ਰੋਜ਼ ਦੇ ਰੋਜ਼ ਪਟਾਵੇ ਕੁੱਤੀ ਸਾਡੇ ਮੁੰਡਿਆਂ ਦੇ। ਕੁੱਤੀ ਪਟਾਵੇ ਗੁੱਲੀ ਡੰਡਾ ਖੇਲੇ।
ਉਹ ਜ਼ਿਆਦਾ ਖਤਰਨਾਕ ਹੈ।
ਲੈ ਬਈ।
ਕੀ ਰਹਿ ਗਈ? ਉਹ ਮਾਸੀ ਨੂੰ ਪਾਣੀ ਪਿਲਾ ਦੇ।
ਹੱਥ ਵਿੱਚ ਲੈ ਕੇ ਸੋਟੀ, ਇਹਨਾਂ ਨੇ ਕਿਆ ਨੱਚਣਾ, ਇੱਕ ਪਤਲੀ ਇੱਕ ਮੋਟੀ।
ਮੰਮੀ ਗੱਲ ਆਉਂਦੀ ਹੈ।
ਮਨਪ੍ਰੀਤ ਭਾਈ ਖਾਂਦੀ ਦੁੱਧ ਮਲਾਈਆਂ ਪੀਤੇ ਖਾਂਦੀ ਲੱਸੀ।
ਨੂੰ ਪੀਣਾ ਲੱਸੀ ਪੀਣੀ ਬੋਲੀ ਦਾ।
ਇਹ ਇਹਦੀ ਮਾਸੀ ਦੀ।
ਭੈਣੇ।
ਹਾਂ, ਭੈਣ।
ਪਾਉਣਾ ਕਹਿੰਦੀ ਭਾਈ।
ਉਹਨਾਂ ਨੇ ਲਾਈਵ ਲਾ ਦੇਣਾ ਨਾ ਨਾ ਲਾ ਲਾਈਵ ਲਾ ਜਲੂਸ ਦਿਖਾ ਇਹਨਾਂ ਦਾ।
ਚੱਲੀ ਹੱਥ 'ਚ ਲੈ ਕੇ ਡੱਬਾ, ਜਵਾਬ ਦਿੰਦੀ ਜਾਂਦੀ ਐ, ਆਇਓ ਮੇਰੇ ਰੱਬਾ, ਜਵਾਬ ਦਿੰਦੀ ਜਾਂਦੀ ਐ, ਆਇਓ ਮੇਰੇ ਰੱਬਾ, ਜਵਾਬ ਦਿੰਦੀ ਜਾਂਦੀ ਐ, ਆਇਓ ਮੇਰੇ ਰੱਬਾ।